ਅੰਬਰ ਵੀ ਰੋਂਦਾ ਸੀ ਤੇ ਤਾਰੇ ਉਦਾਸ ਸੀ, ਗੋਬਿੰਦ ਦੇ ਲਾਲਾਂ ਨੇ ਪਰ ਰਚਣਾ ਇਤਿਹਾਸ ਸੀ। ਕੈਸਾ ਉਹ ਮੰਜ਼ਰ ਹੋਣਾ, ਕੈਸਾ ਉਹ ਮੰਜ਼ਰ ਹੋਣਾ, ਕੈਸੇ ਉਹ ਹਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਨਿੱਕੀਆਂ ਸੀ ਉਮਰਾਂ ਭਾਵੇਂ, ਨਿੱਕੀਆਂ ਸੀ ਉਮਰਾਂ ਭਾਵੇਂ, ਜਿਗਰੇ ਕਮਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਰੁੱਖਾਂ ਨਾਲ ਬੰਨ ਜਿਨ੍ਹਾਂ ਨੂੰ ਵੈਰੀ ਨੇ ਪੱਥਰ ਮਾਰੇ, ਮੌਤ ਨੂੰ ਜਿੱਤੀ ਬੈਠੇ ਜਾਣੇ ਸੀ ਕਿੱਥੇ ਹਾਰੇ। ਜੋਰਾਵਰ ਨੌ ਸਾਲ ਦਾ, ਜੋਰਾਵਰ ਨੌ ਸਾਲ ਦਾ, ਫਤਿਹ ਸੱਤ ਸਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਨਿੱਕੀਆਂ ਸੀ ਉਮਰਾਂ ਭਾਵੇਂ, ਨਿੱਕੀਆਂ ਸੀ ਉਮਰਾਂ ਭਾਵੇਂ, ਜਿਗਰੇ ਕਮਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਦਾਦੇ ਨੇ ਸੀ ਸਵਾਰਿਆ, ਬਣ ਗਿਆ ਸੀ ਹਿੰਦ ਦੀ ਚਾਦਰ, ਪੋਤੇ ਕਿੰਜ ਡੋਲ ਜਾਂਦੇ ਹਾਂ ਕੱਜੇ ਸ਼ੇਰਾਂ ਦੇ ਵਾਂਗਰ। ਇਹਨਾਂ ਤੋਂ ਇਲਮ ਮਨਾ ਲੂੰ, ਇਹਨਾਂ ਤੋਂ ਇਲਮ ਮਨਾ ਲੂੰ, ਵੈਰੀ ਦਾ ਖਿਆਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਨਿੱਕੀਆਂ ਸੀ ਉਮਰਾਂ ਭਾਵੇਂ, ਨਿੱਕੀਆਂ ਸੀ ਉਮਰਾਂ ਭਾਵੇਂ, ਜਿਗਰੇ ਕਮਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਕੰਧਾਂ ਵੀ ਰੋਣ ਲੱਗੀਆਂ, ਇੱਟਾਂ ਤੇ ਪੈਰ ਸੀ ਧਰਿਆ, ਜ਼ਾਲਮ ਨੇ ਅੱਤ ਕਰਾਤੀ, ਲਾਲਾਂ ਪਰ ਸੀ ਨਾ ਕਰਿਆ। ਦੇਵਤੇ ਫੁੱਲ ਬਰਸਾਉਂਦੇ, ਦੇਵਤੇ ਫੁੱਲ ਬਰਸਾਉਂਦੇ, ਰਵਿੰਦਰ ਨੇ ਹਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਨਿੱਕੀਆਂ ਸੀ ਉਮਰਾਂ ਭਾਵੇਂ, ਨਿੱਕੀਆਂ ਸੀ ਉਮਰਾਂ ਭਾਵੇਂ, ਜਿਗਰੇ ਕਮਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ। ਸੱਚੀਓ ਸੱਚੀ ਮੇਰੇ ਗੋਬਿੰਦ ਦੇ ਲਾਲ ਸੀ।